ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਕਮਲਜੀਤ ਸਿੰਘ ਪੱਡਾ, ਤੁਸੀਂ ਦੇਖ ਰਹੇ ਹੋ ਰਾਵੀ ਵਿਰਾਸਤ ਨਿਊਜ਼। ਸਾਡੀ ਸਿੱਖ ਮੌ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਨਮਸਕਾਰ। ਅੱਜ ਅਸੀਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆ ਰਹੇ ਹਾਂ, ਇੱਕ ਖਬਰ ਲੈ ਕੇ ਆ ਰਹੇ ਹਾਂ ਕਿ ਦੇਖੋ ਕਿਵੇਂ ਇਹ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ ਹੈ। ਇਹ ਵੀਡੀਓ ਪਰ ਸਾਨੂੰ ਤਾਂ ਪਤਾ ਨਹੀਂ ਹੈ ਕਿੱਥੋਂ ਦੀ ਹੈ, ਪੰਜਾਬ ਦੀ ਹੈ ਜਾਂ ਵਿਦੇਸ਼ ਦੀ ਹੈ, ਕਿਹੜੀ ਸਟੇਟ ਦੀ ਹੈ, ਇਸ ਬਾਰੇ ਤਾਂ ਸਾਨੂੰ ਕੋਈ ਜਾਣਕਾਰੀ ਨਹੀਂ, ਪਰ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਗੱਲ ਕਰਦੇ ਹਾਂ ਕਿ ਦੇਖੋ ਕਿਵੇਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਕ ਪਰਿਵਾਰ ਕਿੰਨੀਆਂ ਖੁਸ਼ੀਆਂ ਖੇੜਿਆਂ ਦੇ ਨਾਲ ਆਪਣੇ ਧੀਆਂ ਪੁੱਤਰਾਂ ਦੀ ਵਿਆਹ ਦੀਆਂ ਰਸਮਾਂ ਨੂੰ ਰੀਤੀ ਰਿਵਾਜਾਂ ਦੇ ਨਾਲ ਕਰਨ ਆਏ ਹਨ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕਿਵੇਂ ਛਿੱਤਰੋ ਛਿੱਤਰੀ ਹੋ ਰਹੇ ਹਨ। ਮੈਂ ਇੱਥੇ ਕਹਾਂਗਾ ਕਿ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਵਿਆਹ ਕਰਾਉਣ ਆਏ ਹੋ ਬੱਚੀ ਬੱਚੇ ਦਾ, ਜੇਕਰ ਤੁਸੀਂ ਗੁਰੂ ਦੇ ਘਰੋਂ ਨਾਰਾਜ਼ ਹੋ ਕੇ ਇੱਕ ਵਾਰ ਤੁਰ ਗਏ, ਤਾਂ ਮੈਂ ਉੱਥੇ ਤੁਹਾਨੂੰ ਦੋ ਲਾਈਨਾਂ ਦੇ ਵਿੱਚ ਕੁਝ ਗੱਲਾਂ ਕਹਾਂਗਾ। ਕੀ ਰੁੱਸਣਾ ਤੇ ਕੀ ਮੰਨਣਾ, ਪੱਲੇ ਕੁਝ ਹੈ ਨਹੀਂ ਤੇ ਮੈਂ ਕੀ ਗਵਾਉਣਾ। ਕੋਈ ਦੁਖੀ ਨਾ ਹੋਵੇ ਤੇ ਕਿਸੇ ਦਾ ਸੁੱਖ ਨਹੀਂ ਖੋਹਣਾ। ਸਵਾਦ ਵੱਖਰਾ ਹੀ ਹੁੰਦਾ ਹੈ ਕਿਸੇ ਦੀ ਖੁਸ਼ੀ 'ਚ ਖੁਸ਼ ਹੋਣਾ। ਨਾਲ ਲੈ ਕੇ ਤੁਸਾਂ ਇੱਥੋਂ ਗੁਰੂ ਦਾ ਪਿਆਰ ਸੀ ਜਾਣਾ, ਕੁਝ ਦੇ ਕੇ ਹੀ ਇੱਥੇ ਜਿਹੜਾ ਤੁਸੀਂ ਲੈ ਕੇ ਜਾਣਾ ਸੀ। ਆਖਰ ਨੂੰ ਪਾਣੀ ਵਿੱਚ ਵਹਿ ਕੇ ਹੀ ਹੁਣ ਤੁਸੀਂ ਇੱਥੋਂ ਜ਼ਿੰਦਗੀ ਨਰਕ ਬਣਾ ਕੇ ਜਾਣਾ। ਛੇਤੀ ਹੋਣਾ ਨਹੀਂ ਛੁਟਕਾਰਾ ਗੁਰੂ ਘਰ ਦੇ ਵਿੱਚ ਚਲਾਈਆਂ ਤੁਹਾਡੀਆਂ ਚਪੇੜਾਂ ਦਾ। ਐਸੀ ਜ਼ਿੰਦਗੀ ਹੈ ਤੁਹਾਡੀ ਹੋਣਾ ਸੱਜਣਾ, ਵਿਆਹ ਕਰਵਾਉਣ ਵਾਲੇ ਦੋਵਾਂ ਪਰਿਵਾਰਾਂ ਦਾ। ਪਾਪਾਂ ਦਾ ਹੋਣਾ ਨਹੀਂ ਹੁਣ ਤੁਹਾਡੇ ਨਿਪਟਾਰਾ, ਦਰ ਦਰ ਦੀਆਂ ਖਾਓਗੇ ਠੋਕਰਾਂ। ਜੇ ਇੱਕ ਵਾਰ ਗੁਰੂ ਦੇ ਘਰੋਂ ਤੁਸੀਂ ਇਸ ਤਰ੍ਹਾਂ ਛਿੱਤਰੋ ਛਿੱਤਰੀ ਹੋ ਕੇ ਗਏ, ਕਦੇ ਵਾਪਸ ਤੁਸੀਂ ਮੂੰਹ ਲੈ ਕੇ ਗੁਰੂ ਘਰ ਦੇ ਨਹੀਂ ਆਉਣਾ। ਜੇ ਇੱਕ ਵਾਰ ਤੁਸੀਂ ਗੁਰੂ ਦੇ ਘਰੋਂ ਖੁਸ਼ੀਆਂ ਮੌਕੇ ਛਿੱਤਰੋ ਛਿੱਤਰੀ ਹੋ ਕੇ ਗਏ, ਤੁਸੀਂ ਖੁਸ਼ੀਆਂ ਲੈਣ ਗੁਰੂ ਘਰ ਦੇ ਕਿਹੜੇ ਮੂੰਹ ਨਾਲ ਆਓਗੇ ਦੁਬਾਰਾ? ਸੋ ਮੈਂ ਇੱਥੇ ਬੇਨਤੀ ਕਰਾਂਗਾ ਕਿ ਇਸ ਵੀਡੀਓ ਦੀ ਪੂਰੀ ਜਾਣਕਾਰੀ ਹਾਸਲ ਕਰਕੇ ਸਾਡੀ ਸਿਰਮੌਰ ਸੰਸਥਾ SGPC Shiromani Gurdwara ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਜੀ ਨੂੰ ਅਤੇ ਹੋਰ ਸਾਰੀਆਂ ਸੰਸਥਾਵਾਂ ਨੂੰ ਇਸ ਵੀਡੀਓ ਦਾ ਪਤਾ ਕਰਨਾ ਚਾਹੀਦਾ ਹੈ ਕਿ ਵੀਡੀਓ ਕਿੱਥੋਂ ਦੀ ਹੈ, ਕਿ ਜਿਨ੍ਹਾਂ ਨੇ ਗੁਰੂ ਘਰ ਦੇ ਵਿੱਚ ਖੁਸ਼ੀਆਂ ਦੇ ਮੌਕੇ ਗੁਰੂ ਦੀ ਹਾਜ਼ਰੀ ਵਿੱਚ ਕੀ ਇਹ ਗੁਰੂ ਦੀ ਬੇਅਦਬੀ ਨਹੀਂ ਹੋਈ? ਕੀ ਗੁਰੂ ਦੇ ਸਾਹਮਣੇ ਇੱਕ ਦੂਜੇ ਨੂੰ ਬੱਚਿਆਂ ਵੱਲੋਂ ਚਪੇੜਾਂ ਮਾਰਨੀਆਂ, ਵਿਆਹ ਵਾਲੇ ਬੱਚੀਆਂ ਬੱਚਿਆਂ ਦੀਆਂ ਖੁਸ਼ੀਆਂ ਦੇ ਵਿੱਚ ਨਿਰਾਸ਼ਾ ਭਰੀ ਗਈ, ਕੀ ਇਹੋ ਜਿਹੇ ਵਿਆਹ ਕਿਵੇਂ ਸ਼ੋਭਦੇ ਹਨ? ਮੈਂ ਬੇਨਤੀ ਦੁਬਾਰਾ ਕਰਦਾ ਕਿ ਇਹ ਵੀਡੀਓ ਦਾ ਪਤਾ ਕਰਕੇ ਕਿੱਥੋਂ ਦੀ ਵੀਡੀਓ ਹੈ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਜਿਹੜਾ ਹੈ ਲਾਈਕ ਕਰੋ, ਕਮੈਂਟ ਕਰੋ ਕਿ ਇਹੋ ਜਿਹੇ ਲੋਕਾਂ ਨੂੰ ਲਾਹਨਤਾਂ ਪਾਓ ਕਿ ਇਹ ਦੁਬਾਰਾ ਇਹਨਾਂ ਵੱਲ ਵੇਖ ਕੇ ਕੋਈ ਇਹੋ ਜਿਹੀ ਗਲਤ ਹਰਕਤ ਕਿਸੇ ਵੀ ਗੁਰੂ ਘਰ ਦੇ ਵਿੱਚ, ਚਾਹੇ ਉਹ ਮੰਦਰ ਹੈ, ਮਸਜਿਦ ਹੈ, ਗੁਰਦੁਆਰਾ ਹੈ, ਚਰਚ ਹੈ, ਕਿਤੇ ਵੀ ਇਹੋ ਜਿਹੀਆਂ ਬੇਅਦਬੀਆਂ ਨਾ ਹੋਣ। ਸਾਨੂੰ ਸਾਰੇ ਹੀ ਧਰਮ ਇੱਕ ਬਰਾਬਰ ਹਨ। ਸਾਰਿਆਂ ਦਾ ਸਤਿਕਾਰ ਕਰੀਏ, ਸਾਰਿਆਂ ਦੀਆਂ ਖੁਸ਼ੀਆਂ ਗਮੀਆਂ ਵਿੱਚ ਹਾਜ਼ਰ ਹੋਈਏ। ਤੁਸੀਂ ਦੇਖ ਰਹੇ ਹੋ ਰਾਵੀ ਵਿਰਾਸਤ ਨਿਊਜ਼। ਅੱਗੇ ਲੈ ਕੇ ਆਵਾਂਗੇ ਤੁਹਾਡੇ ਵੇਖਣ ਲਈ ਕੁਝ ਨਵਾਂ, ਕੁਝ ਤੱਥਾਂ ਦੇ ਆਧਾਰ ਦੇ ਉੱਤੇ ਸੱਚਾਈ ਦੇ ਪ੍ਰਮੁੱਖ ਅਸੀਂ ਨਿਡਰ ਤੇ ਨਿਰਪੱਖ ਆਵਾਜ਼ ਬੁਲੰਦ ਕਰਦੇ ਹਾਂ। ਤੁਸੀਂ ਜੁੜੇ ਰਹਿਣਾ ਰਾਵੀ ਵਿਰਾਸਤ ਨਿਊਜ਼ ਦੇ ਨਾਲ। ਧੰਨਵਾਦ। ਸਤਿ ਸ੍ਰੀ ਅਕਾਲ ਜੀ। ਮੈਂ ਹਾਂ ਕਮਲਜੀਤ ਸਿੰਘ ਪੱਡਾ, ਤੁਸੀਂ ਦੇਖ ਰਹੇ ਹੋ ਰਾਵੀ ਵਿਰਾਸਤ ਨਿਊਜ਼। ਸਾਡੀ ਸਿੱਖ ਮੌ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਨਮਸਕਾਰ। ਅੱਜ ਅਸੀਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆ ਰਹੇ ਹਾਂ, ਇੱਕ ਖਬਰ ਲੈ ਕੇ ਆ ਰਹੇ ਹਾਂ ਕਿ ਦੇਖੋ ਕਿਵੇਂ ਇਹ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ ਹੈ। ਇਹ ਵੀਡੀਓ ਪਰ ਸਾਨੂੰ ਤਾਂ ਪਤਾ ਨਹੀਂ ਹੈ ਕਿੱਥੋਂ ਦੀ ਹੈ, ਪੰਜਾਬ ਦੀ ਹੈ ਜਾਂ ਵਿਦੇਸ਼ ਦੀ ਹੈ, ਕਿਹੜੀ ਸਟੇਟ ਦੀ ਹੈ, ਇਸ ਬਾਰੇ ਤਾਂ ਸਾਨੂੰ ਕੋਈ ਜਾਣਕਾਰੀ ਨਹੀਂ, ਪਰ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਗੱਲ ਕਰਦੇ ਹਾਂ ਕਿ ਦੇਖੋ ਕਿਵੇਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਕ ਪਰਿਵਾਰ ਕਿੰਨੀਆਂ ਖੁਸ਼ੀਆਂ ਖੇੜਿਆਂ ਦੇ ਨਾਲ ਆਪਣੇ ਧੀਆਂ ਪੁੱਤਰਾਂ ਦੀ ਵਿਆਹ ਦੀਆਂ ਰਸਮਾਂ ਨੂੰ ਰੀਤੀ ਰਿਵਾਜਾਂ ਦੇ ਨਾਲ ਕਰਨ ਆਏ ਹਨ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕਿਵੇਂ ਛਿੱਤਰੋ ਛਿੱਤਰੀ ਹੋ ਰਹੇ ਹਨ। ਮੈਂ ਇੱਥੇ ਕਹਾਂਗਾ ਕਿ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਵਿਆਹ ਕਰਾਉਣ ਆਏ ਹੋ ਬੱਚੀ ਬੱਚੇ ਦਾ, ਜੇਕਰ ਤੁਸੀਂ ਗੁਰੂ ਦੇ ਘਰੋਂ ਨਾਰਾਜ਼ ਹੋ ਕੇ ਇੱਕ ਵਾਰ ਤੁਰ ਗਏ, ਤਾਂ ਮੈਂ ਉੱਥੇ ਤੁਹਾਨੂੰ ਦੋ ਲਾਈਨਾਂ ਦੇ ਵਿੱਚ ਕੁਝ ਗੱਲਾਂ ਕਹਾਂਗਾ। ਕੀ ਰੁੱਸਣਾ ਤੇ ਕੀ ਮੰਨਣਾ, ਪੱਲੇ ਕੁਝ ਹੈ ਨਹੀਂ ਤੇ ਮੈਂ ਕੀ ਗਵਾਉਣਾ। ਕੋਈ ਦੁਖੀ ਨਾ ਹੋਵੇ ਤੇ ਕਿਸੇ ਦਾ ਸੁੱਖ ਨਹੀਂ ਖੋਹਣਾ। ਸਵਾਦ ਵੱਖਰਾ ਹੀ ਹੁੰਦਾ ਹੈ ਕਿਸੇ ਦੀ ਖੁਸ਼ੀ 'ਚ ਖੁਸ਼ ਹੋਣਾ। ਨਾਲ ਲੈ ਕੇ ਤੁਸਾਂ ਇੱਥੋਂ ਗੁਰੂ ਦਾ ਪਿਆਰ ਸੀ ਜਾਣਾ, ਕੁਝ ਦੇ ਕੇ ਹੀ ਇੱਥੇ ਜਿਹੜਾ ਤੁਸੀਂ ਲੈ ਕੇ ਜਾਣਾ ਸੀ। ਆਖਰ ਨੂੰ ਪਾਣੀ ਵਿੱਚ ਵਹਿ ਕੇ ਹੀ ਹੁਣ ਤੁਸੀਂ ਇੱਥੋਂ ਜ਼ਿੰਦਗੀ ਨਰਕ ਬਣਾ ਕੇ ਜਾਣਾ। ਛੇਤੀ ਹੋਣਾ ਨਹੀਂ ਛੁਟਕਾਰਾ ਗੁਰੂ ਘਰ ਦੇ ਵਿੱਚ ਚਲਾਈਆਂ ਤੁਹਾਡੀਆਂ ਚਪੇੜਾਂ ਦਾ। ਐਸੀ ਜ਼ਿੰਦਗੀ ਹੈ ਤੁਹਾਡੀ ਹੋਣਾ ਸੱਜਣਾ, ਵਿਆਹ ਕਰਵਾਉਣ ਵਾਲੇ ਦੋਵਾਂ ਪਰਿਵਾਰਾਂ ਦਾ। ਪਾਪਾਂ ਦਾ ਹੋਣਾ ਨਹੀਂ ਹੁਣ ਤੁਹਾਡੇ ਨਿਪਟਾਰਾ, ਦਰ ਦਰ ਦੀਆਂ ਖਾਓਗੇ ਠੋਕਰਾਂ। ਜੇ ਇੱਕ ਵਾਰ ਗੁਰੂ ਦੇ ਘਰੋਂ ਤੁਸੀਂ ਇਸ ਤਰ੍ਹਾਂ ਛਿੱਤਰੋ ਛਿੱਤਰੀ ਹੋ ਕੇ ਗਏ, ਕਦੇ ਵਾਪਸ ਤੁਸੀਂ ਮੂੰਹ ਲੈ ਕੇ ਗੁਰੂ ਘਰ ਦੇ ਨਹੀਂ ਆਉਣਾ। ਜੇ ਇੱਕ ਵਾਰ ਤੁਸੀਂ ਗੁਰੂ ਦੇ ਘਰੋਂ ਖੁਸ਼ੀਆਂ ਮੌਕੇ ਛਿੱਤਰੋ ਛਿੱਤਰੀ ਹੋ ਕੇ ਗਏ, ਤੁਸੀਂ ਖੁਸ਼ੀਆਂ ਲੈਣ ਗੁਰੂ ਘਰ ਦੇ ਕਿਹੜੇ ਮੂੰਹ ਨਾਲ ਆਓਗੇ ਦੁਬਾਰਾ? ਸੋ ਮੈਂ ਇੱਥੇ ਬੇਨਤੀ ਕਰਾਂਗਾ ਕਿ ਇਸ ਵੀਡੀਓ ਦੀ ਪੂਰੀ ਜਾਣਕਾਰੀ ਹਾਸਲ ਕਰਕੇ ਸਾਡੀ ਸਿਰਮੌਰ ਸੰਸਥਾ SGPC Shiromani Gurdwara ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਜੀ ਨੂੰ ਅਤੇ ਹੋਰ ਸਾਰੀਆਂ ਸੰਸਥਾਵਾਂ ਨੂੰ ਇਸ ਵੀਡੀਓ ਦਾ ਪਤਾ ਕਰਨਾ ਚਾਹੀਦਾ ਹੈ ਕਿ ਇਹ ਵੀਡੀਓ ਕਿੱਥੋਂ ਦੀ ਹੈ, ਕਿ ਜਿਨ੍ਹਾਂ ਨੇ ਗੁਰੂ ਘਰ ਦੇ ਵਿੱਚ ਖੁਸ਼ੀਆਂ ਦੇ ਮੌਕੇ ਗੁਰੂ ਦੀ ਹਾਜ਼ਰੀ ਵਿੱਚ, ਕੀ ਇਹ ਗੁਰੂ ਦੀ ਬੇਅਦਬੀ ਨਹੀਂ ਹੋਈ? ਕੀ ਗੁਰੂ ਦੇ ਸਾਹਮਣੇ ਇੱਕ ਦੂਜੇ ਨੂੰ ਬੱਚਿਆਂ ਵੱਲੋਂ ਚਪੇੜਾਂ ਮਾਰਨੀਆਂ, ਵਿਆਹ ਵਾਲੇ ਬੱਚਿਆਂ ਬੱਚਿਆਂ ਦੀਆਂ ਖੁਸ਼ੀਆਂ ਦੇ ਵਿੱਚ ਨਿਰਾਸ਼ਾ ਭਰੀ ਗਈ, ਕੀ ਇਹੋ ਜਿਹੇ ਵਿਆਹ ਕਿਵੇਂ ਸ਼ੋਭਦੇ ਹਨ? ਮੈਂ ਬੇਨਤੀ ਦੁਬਾਰਾ ਕਰਦਾ ਕਿ ਇਹ ਵੀਡੀਓ ਦਾ ਪਤਾ ਕਰਕੇ ਕਿੱਥੋਂ ਦੀ ਵੀਡੀਓ ਹੈ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਜਿਹੜਾ ਹੈ ਲਾਈਕ ਕਰੋ, ਕਮੈਂਟ ਕਰੋ ਕਿ ਇਹੋ ਜਿਹੇ ਲੋਕਾਂ ਨੂੰ ਲਾਹਨਤਾਂ ਪਾਓ ਕਿ ਇਹ ਦੁਬਾਰਾ ਇਹਨਾਂ ਵੱਲ ਵੇਖ ਕੇ ਕੋਈ ਇਹੋ ਜਿਹੀ ਗਲਤ ਹਰਕਤ ਕਿਸੇ ਵੀ ਗੁਰੂ ਘਰ ਦੇ ਵਿੱਚ, ਚਾਹੇ ਉਹ ਮੰਦਰ ਹੈ, ਮਸਜਿਦ ਹੈ, ਗੁਰਦੁਆਰਾ ਹੈ, ਚਰਚ ਹੈ, ਕਿਤੇ ਵੀ ਇਹੋ ਜਿਹੀਆਂ ਬੇਅਦਬੀਆਂ ਨਾ ਹੋਣ। ਸਾਨੂੰ ਸਾਰੇ ਹੀ ਧਰਮ ਇੱਕ ਬਰਾਬਰ ਹਨ, ਸਾਰਿਆਂ ਦਾ ਸਤਿਕਾਰ ਕਰੀਏ, ਸਾਰਿਆਂ ਦੀਆਂ ਖੁਸ਼ੀਆਂ ਗਮੀਆਂ ਵਿੱਚ ਹਾਜ਼ਰ ਹੋਈਏ। ਤੁਸੀਂ ਦੇਖ ਰਹੇ ਹੋ ਰਾਵੀ ਵਿਰਾਸਤ ਨਿਊਜ਼। ਅੱਗੇ ਲੈ ਕੇ ਆਵਾਂਗੇ ਤੁਹਾਡੇ ਵੇਖਣ ਲਈ ਕੁਝ ਨਵਾਂ, ਕੁਝ ਤੱਥਾਂ ਦੇ ਆਧਾਰ ਦੇ ਉੱਤੇ ਸੱਚਾਈ ਦੇ ਪ੍ਰਮੁੱਖ ਅਸੀਂ ਨਿਡਰ ਤੇ ਨਿਰਪੱਖ ਆਵਾਜ਼ ਬੁਲੰਦ ਕਰਦੇ ਹਾਂ। ਤੁਸੀਂ ਜੁੜੇ ਰਹਿਣਾ ਰਾਵੀ ਵਿਰਾਸਤ ਨਿਊਜ਼ ਦੇ ਨਾਲ। ਧੰਨਵਾਦ।